ਇਨਫੋਰਮੇਸ਼ਨ ਦੇ ਮੁਤਾਬਕ ਇੱਕ ਲੇਡੀ ਜੋ ਬਿਹਾਰ ਦੀ ਰਹਿਣ ਵਾਲੀ ਤੇ ਲੋਕਲ ਇੱਥੇ ਕਿਰਾਏ ਤੇ ਰਹਿ ਰਹੀ ਸੀ, ਉਹਦੇ ਕੋਲ ਦੋ ਬੰਦੇ ਆਏ ਜਿਹੜੇ ਕਿ ਯੂਪੀ ਨੂੰ ਬਿਲੋਂਗ ਕਰਦੇ ਸੀਗੇ, ਮੁਹੰਮਦਨ ਸੀਗੇ। ਉਹਨਾਂ ਨੇ ਉਹਨੂੰ ਆ ਕੇ ਕੁਛ ਨਾ ਕੁਛ ਲਾਲਚ ਬਸ ਡਰਾ ਧਮਕਾ ਕੇ ਤੇ ਉਹ ਤੋਂ ਉਹਦੀਆਂ ਜਿਹੜੇ ਜੁਐਲਰੀ ਸੀਗੀ, ਟੋਪਸ, ਲੋਕਟ ਔਰ ਕੰਨ ਨੱਕ ਦਾ ਜਿਹੜਾ ਪਿੰਨ ਸੀਗਾ, ਉਹ ਉਹਦੇ ਕੋਲੋਂ ਲੈ ਗਏ। ਤਾਂ ਉਸ ਤੋਂ ਬਾਅਦ ਉਹਨੂੰ ਜਦੋਂ ਇਨਫੋਰਮੇਸ਼ਨ ਮਿਲੀ ਤਾਂ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਪੁਲਿਸ ਪਾਰਟੀ ਨੇ ਉਹਨਾਂ ਨੂੰ ਕਾਬੂ ਕੀਤਾ। ਕਾਬੂ ਕਰਨ ਤੋਂ ਬਾਅਦ ਜਦੋਂ ਸਾਰੀ ਗੱਲਬਾਤ ਸਾਹਮਣੇ ਆਈ ਤੇ ਉਹ ਹੈ ਸਾਰੇ ਉਹ ਠੱਗ ਹੀ ਸੀਗੇ, ਨੌਸਰਬਾਜ਼ ਜਿਹਨਾਂ ਨੂੰ ਕਹਿ ਦਿੰਦੇ ਹਾਂ। ਉਹਦੇ ਬਾਅਦ ਉਹਨਾਂ ਨੂੰ ਪੁੱਛਗਿੱਛ 'ਤੇ ਸਾਰਾ ਉਹਨਾਂ ਤੋਂ ਸਮਾਨ ਜੋ ਡਰਾਉਣ ਲਈ ਉਹ ਤੁਹਾਡੇ ਸਾਹਮਣੇ ਡਿਸਪਲੇ ਕੀਤਾ ਤੇ ਉਹਦੇ ਮੁਤਾਬਕ ਪਰਿਵਾਰ ਨੂੰ ਡਰਾਵਾ ਦੇ ਕੇ, ਲੇਡੀਜ਼ ਨੂੰ ਹਿਪਨੋਟਾਈਜ਼ ਕਰਕੇ ਜਾਂ ਕਿਸ ਤਰ੍ਹਾਂ ਕਰਕੇ ਆਪਣੀਆਂ ਗੱਲਾਂ 'ਚ ਲਾ ਕੇ ਉਹਨਾਂ ਤੋਂ ਪੈਸੇ ਔਰ ਜੁਐਲਰੀ ਠੱਗ ਲੈਂਦੇ ਸੀਗੇ। ਤੇ ਉਹਨਾਂ ਦੋ ਬੰਦਿਆਂ ਨੂੰ ਕਾਬੂ ਕੀਤਾ ਤਾਂ ਕਾਬੂ ਕਰਨ ਤੋਂ ਬਾਅਦ ਜਦੋਂ ਉਹਨਾਂ ਦੀ ਇੰਟਰੋਗੇਸ਼ਨ ਕੀਤੀ ਤੇ ਉਹਨਾਂ ਦੀ ਇੰਟਰੋਗੇਸ਼ਨ ਦੇ ਦਰਮਿਆਨ ਉਹਨਾਂ ਨੇ ਜਿਹੜਾ ਸਮਾਨ ਸੀ ਉਹ ਅੱਗੇ ਇੱਕ ਸ਼ਾਪਕੀਪਰ ਨੂੰ ਵੇਚਿਆ ਸੀ ਤੇ ਉਹ ਸ਼ਾਪਕੀਪਰ ਨੂੰ ਵੀ ਇਸ ਕੇਸ ਦੇ ਵਿੱਚ ਨੋਮੀਨੇਟ ਕਰਕੇ ਤੇ ਅਰੈਸਟ ਕੀਤਾ ਗਿਆ। ਤੇ ਜਿਸ ਸੰਬੰਧੀ ਅੱਜ ਅਸੀਂ ਉਹਨਾਂ ਦੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਤੇ ਇਹਨਾਂ ਨੂੰ ਅੱਗੇ ਫਰਦਰ ਕੋਰਟ 'ਚ ਪੇਸ਼ ਕਰਕੇ ਤੇ ਰਿਮਾਂਡ ਲੈ ਕੇ ਅਗਲੀ ਪੁੱਛਗਿੱਛ ਕੀਤੀ ਜਾਊਗੀ।
ਸਰ, ਕਿੰਨੇ ਹੋਰ ਸਾਥੀ ਸੀ ਨੇ ਕਿ ਤਿੰਨ ਬੰਦੇ ਹੀ ਸੀ?
ਜੋ ਮੁੱਢਲੀ ਇਨਫੋਰਮੇਸ਼ਨ ਦੇ ਮੁਤਾਬਕ ਪਤਾ ਚੱਲਿਆ ਵੀ ਇਹਨਾਂ ਨਾਲ ਹੋਰ ਵੀ ਕੁਝ ਬੰਦੇ ਸੀਗੇ ਜਿਹੜੇ ਕਿ ਉੱਥੇ ਸਟੇਸ਼ਨ ਦੇ ਲਾਗੇ ਹੋਟਲ ਦੇ ਵਿੱਚ ਰਹਿੰਦੇ ਸੀ, ਲੇਕਿਨ ਉਹਨਾਂ ਬੰਦਿਆਂ ਬਾਰੇ ਅਜੇ ਤੱਕ ਪਤਾ ਨਹੀਂ ਚੱਲਿਆ। ਬਾਕੀ ਇਹਨਾਂ ਤੋਂ ਇੰਟਰੋਗੇਸ਼ਨ ਕਰਕੇ ਉਹਨਾਂ ਬੰਦਿਆਂ ਨੂੰ ਵੀ ਟਰੇਸ ਕੀਤਾ ਜਾਊਗਾ।
ਕੋਈ ਸਰ ਪਿਛਲਾ ਕੋਈ ਰਿਕਾਰਡ ਹੈ ਜਾਂ ਕਿਸੇ ਵੀ ਹੈ?
ਉਹ ਹੁਣ ਇਹਨਾਂ ਦੇ ਕੰਸਰਨ ਜਿਹੜੇ ਉੱਥੋਂ ਦੇ ਹੈਗੇ ਨੇ, ਜਿੱਥੋਂ ਦੇ ਰਿਹਾਇਸ਼ੀ ਹੈ, ਗਾਜ਼ੀਆਬਾਦ ਔਰ ਮੁਜ਼ੱਫਰਨਗਰ ਜਾਂ ਉੱਧਰ ਦੇ ਯੂਪੀ ਦੇ, ਉੱਥੋਂ ਫਿਰ ਉਹਨਾਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਹੈਗਾ ਉੱਥੋਂ ਲਿਆ ਜਾਊਗਾ।
ਕੀ ਇਹ ਏਮ ਟਾਰਗੇਟ ਕੀ ਰਹਿੰਦੇ ਸੀ ਜਿਹੜੇ ਆਮ ਪਬਲਿਕ ਜਾਂ ਵੱਡੇ ਘਰਾਂ ਦੇ ਜਾਂ ਛੋਟੇ ਘਰਾਂ ਦੇ?
ਇਹ ਗਰੀਬ ਜਨਤਾ ਨੂੰ ਜਿਹੜੇ ਕੋਈ ਇਹਨਾਂ ਨੇ ਆਪਣਾ ਇੱਕ ਆਟੋ ਵੀ ਹਾਇਰ ਕੀਤਾ ਹੋਇਆ ਸੀ, ਆਪ ਹੀ ਚਲਾਉਂਦੇ ਸੀਗੇ ਤੇ ਆਟੋ ਨੂੰ ਲੈ ਕੇ ਤੇ ਘੁੰਮਦੇ ਫਿਰਦੇ ਕਿਤੇ ਜਿਸ ਤਰ੍ਹਾਂ ਕੋਈ ਲੇਡੀਜ਼ ਇਕੱਲੀਆਂ ਮਿਲ ਜਾਂਦੀਆਂ ਸੀਗੀਆਂ ਤੇ ਉਹਨਾਂ ਪਰਿਵਾਰਾਂ ਨੂੰ ਜਾਂ ਉਸ ਘਰ ਨੂੰ ਟਾਰਗੇਟ ਕਰਕੇ ਉਹਨਾਂ ਨੂੰ ਇਹ ਲੁੱਟ ਇੱਦਾਂ ਦਾ ਝਾਂਸਾ ਦੇ ਕੇ ਲੁੱਟਦੇ ਸੀ।
ਕਿਸ ਤਰ੍ਹਾਂ ਦਾ ਇੱਕ ਤਾਂਤਰਿਕ ਵਿੱਦਿਆ ਦਾ ਕੋਈ ਇਸਤੇਮਾਲ ਕਰਦੇ ਜਾਂ ਕੋਈ ਹਿਪਨੋਟਾਈਜ਼ ਕਰਕੇ ਕਰਦੇ?
ਨਹੀਂ, ਜਸਟ ਗੱਲਾਂ ਬਾਤਾਂ ਦੇ ਵਿੱਚ ਗੱਲਾਂ ਲਾ ਕੇ ਅਗਲਿਆਂ ਨੂੰ ਡਰਾ ਧਮਕਾ ਕੇ, ਮਤਲਬ ਡਰਾਉਣਾ, ਮਤਲਬ ਵੀ ਤੁਹਾਡੇ ਫੈਮਿਲੀ 'ਤੇ ਆਹ ਆਫਤ ਆ ਜੂਗੀ ਜਾਂ ਇਸ ਤਰ੍ਹਾਂ ਤੁਹਾਡੇ ਪਤੀ ਨਾਲ ਹੋ ਜੂਗਾ, ਇੱਦਾਂ ਤੁਹਾਡੇ ਬੱਚੇ ਨਾਲ ਹੋ ਜੂਗਾ, ਤੁਸੀਂ ਆਹ ਕਰੋ, ਇਸ ਤਰ੍ਹਾਂ ਕਰਕੇ ਗੱਲਾਂ 'ਚ ਲਾ ਕੇ ਹੀ ਅਗਲਿਆਂ ਨੂੰ ਇਹ ਚੀਟਿੰਗ ਕਰਦੇ ਸੀ।